ਲਓ ਜੀ, ਅੱਜ ਆਪਾਂ ਦੇਖ ਰਹੇ ਹਾਂ ਬੋਹੜ ਦਾ ਰੁੱਖ। ਬੋਹੜ ਦਾ ਰੁੱਖ ਅੱਜ ਕੱਲ੍ਹ ਅਲੋਪ ਹੋ ਚੁੱਕਾ ਹੈ ਪਿੰਡਾਂ ਦੇ ਵਿੱਚੋਂ, ਸੱਥਾਂ ਵਿੱਚੋਂ। ਪਹਿਲੇ ਲੋਕ ਬਜ਼ੁਰਗ ਇਹੋ ਜਿਹੇ ਰੁੱਖਾਂ ਥੱਲੇ ਬਹਿ ਕੇ ਤਾਸ਼ ਖੇਡਣੀ, ਗੱਪਾਂ ਸ਼ੱਪਾਂ ਮਾਰਨੀਆਂ, ਰਾਹਗੀਰਾਂ ਨੇ ਆਣ ਕੇ ਆਰਾਮ ਕਰਨਾ। ਹੁਣ ਇਹ ਰੁੱਖ ਲਗਭਗ ਅਲੋਪ ਹੋ ਚੁੱਕੇ ਹਨ। ਕੋਈ ਕੋਈ ਪਿੰਡ ਹੀ ਆ ਜਿਸ ਦੇ ਵਿੱਚ ਬੋਹੜ ਦਾ ਰੁੱਖ ਵੇਖਣ ਨੂੰ ਮਿਲੇਗਾ। ਸਾਨੂੰ ਇਹੋ ਜਿਹੇ ਰੁੱਖਾਂ ਨੂੰ ਲਾਉਣ ਵੱਲ ਧਿਆਨ ਦੇਣਾ ਚਾਹੀਦਾ ਹੈ। ਪਿੱਪਲ ਦਾ ਹੋਇਆ, ਬੋਹੜ ਦਾ ਹੋਇਆ, ਨਿੰਮ ਹੋਈ, ਇਹੋ ਜਿਹੇ ਰੁੱਖ ਜਿਹੜੇ ਆ ਸਾਨੂੰ ਜਿਹੜੇ ਆ ਲਾਉਣੇ ਚਾਹੀਦੇ ਹਨ, ਕਿਉਂਕਿ ਅੱਜ ਕੱਲ੍ਹ ਜਿਹੜਾ ਵਾ ਟੈਂਪਰੇਚਰ ਆ ਜੋ ਉਹ ਪੰਜਾਹ ਪਚਵੰਜਾ ਦੇ ਕਰੀਬ ਪਹੁੰਚ ਚੁੱਕਾ ਵਾ। ਸੋ ਸਾਨੂੰ ਧਿਆਨ ਦੇਣ ਦੀ ਬਹੁਤ ਹੀ ਲੋੜ ਆ। ਅਤੇ ਪਾਣੀ ਦਾ ਪੱਧਰ ਹੀ ਕਾਫੀ ਘੱਟ ਚੁੱਕਾ ਹੈ ਧਰਤੀ ਦੇ ਵਿੱਚੋਂ, ਪਾਣੀ ਦਾ ਪੱਧਰ ਵੀ ਲੈਵਲ ਜਿਹੜਾ ਕਾਫੀ ਲੋਅ ਹੋ ਚੁੱਕਾ ਵਾ। ਸੋ ਸਾਨੂੰ ਧਿਆਨ ਦੇਣ ਦੀ ਲੋੜ ਵਾ, ਇਹੋ ਜਿਹੇ ਰੁੱਖਾਂ ਨੂੰ ਲਾਉਣ ਦੀ ਸਾਨੂੰ ਲੋੜ ਵਾ। ਕਮੈਂਟ ਕਰਕੇ ਦੱਸੋ ਕਿ ਤੁਹਾਡੇ ਪਿੰਡਾਂ ਵਿੱਚ ਬੋਹੜ ਦਾ ਰੁੱਖ ਅਜੇ ਵੀ ਹੈਗਾ ਏ ਕਿ ਨਹੀਂ, ਅਤੇ ਐਡਾ ਵੱਡਾ ਰੁੱਖ ਜੋ ਤੁਹਾਨੂੰ ਮੈਂ ਵਿਖਾਇਆ ਵਾ ਬੋਹੜ ਦਾ ਰੁੱਖ, ਇਹ ਦੱਸੋ ਇੰਨਾ ਇੰਨਾ ਵੱਡਾ ਰੁੱਖ, ਬੋਹੜ ਦਾ ਰੁੱਖ ਜਿਹੜਾ ਵਾ ਤੁਹਾਡੇ ਪਿੰਡਾਂ ਵਿੱਚ ਵੀ ਹੈਗਾ ਹੈ ਕਿ ਨਹੀਂ ਅਜੇ? ਕਮੈਂਟ ਕਰਕੇ ਦੱਸੋ।